ਬੋਲੋ ਜੀ।
ਹੈਗੀ ਆ ਬਾਈ ਗਿੱਲੀ ਗੁੱਲੀ ਹੋ ਸਕਦੀ ਆ ਮਾੜੀ ਮੋਟੀ ਕਿ ਨਹੀਂ?
ਬਾਈ
ਨਹੀਂ ਵੀਰੇ, ਆਹ ਹੀ ਕੁਛ ਆ ਬਾਹਰ ਤੋਂ।
ਨਹੀਂ, ਗਿੱਲੀ ਗੁੱਲੀ ਮਾੜੀ ਮੋਟੀ ਨਿਕਲ
ਵਿੱਚ ਗਿੱਲੀ ਨਾ ਹੋਵੇ ਵੀਰ।
ਨਹੀਂ, ਗਿੱਲੀ ਨਹੀਂ, ਆਹ ਹੀ ਕੁਛ ਆ ਵੀਰੇ, ਗਿੱਲੀ ਨਹੀਂ।
ਆਇਆ ਤਾਂ ਕੋਈ ਨਹੀਂ।
ਤਿੰਨ ਸੌ ਰੁਪਇਆ ਯਾਰ, ਤਿੰਨ ਸੌ, ਤਿੰਨ ਸੌ ਦਸ,
ਦਸ,
ਵੀਹ ਕਰ,
ਵੀਹ, ਤੀਹ,
ਤੀਹ,
ਪੈਂਤੀ,
ਪੈਂਤੀ, ਚਾਲੀ,
ਚਾਲੀ।
ਸਾਢੇ ਤਿੰਨ ਸੌ
ਸਾਢੇ ਤਿੰਨ ਸੌ। ਬੋਲਾਂਗੇ ਨਾ? ਸਾਢੇ ਤਿੰਨ ਸੌ ਰੁਪਏ ਬਾਈ ਜੀ।
ਮੈਂ ਵੀ
ਕਿਹਦੀ ਡਲੀ ਹੈ?
ਨਹੀਂ।
ਆਪਣੀ ਸਾਢੇ ਤਿੰਨ ਸੌ ਸਰਾਮੀ ਜਾਣੀ।
ਨਹੀਂ ਵੇਚਣੀ ਬਈ।
ਨਹੀਂ।
ਖਾਲੀ ਕਰ ਤੋਲਾਂਗੇ ਯਾਰ, ਨਿੰਦਰ ਦੇ ਲਈ ਯਾਰ ਬਹੁਤ ਕੁਝ ਕਰਨਾ ਪਊਗਾ।
ਨਹੀਂ ਯਾਰ, ਬਹੁਤ ਕਰਦਾ।
ਆਹ ਕਿਹਦੀ ਆ ਬਾਈ?
ਹਾਂਜੀ, ਆਪਣੀ ਅੰਦਰਲੀ ਆ ਜੀ।
ਆਸ਼ ਆ ਯਾਰ।
ਅੰਦਰ ਦੀ ਤੂੜੀ ਬੋਲੋ ਜੀ।
ਫੇਰ ਵੀ ਸਾਡੀ
ਹਾਂਜੀ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਦਸ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਚਾਰ ਸੌ ਜੀ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ। ਬੋਲਾਂ ਬਾਈ ਕਿਵੇਂ? ਚਾਰ ਸੌ ਨੱਬੇ ਰੁਪਏ ਬਾਈ। ਕਿਹਦੀ ਹੈ?
ਆਪਣੇ ਲੈ ਕੋਠਾ ਕੀ ਜਾਣਾ।
ਨਹੀਂ, ਇੱਧਰ ਆ ਬਾਈ ਇਹ ਤਾਂ।
ਮੈਂ ਤਾਂ ਕਿਤੇ ਬਾਈ ਨੇ
ਨਹੀਂ ਨਹੀਂ, ਉੱਧਰ ਨਹੀਂ।
ਲਓ ਬਾਈ।
ਪਰ ਨਹੀਂ
ਆ ਵੇ ਨੰਬਰਦਾਰ ਕੋਲੇ ਖੜਾ ਯਾਰ ਮਾਲਕ।
ਜਾਊਗਾ।
ਕੋਈ ਬਾਹਰੋਂ ਕੋ ਮਾੜਾ ਨਹੀਂ।
ਬੋਲੋ ਜੀ। ਚਾਰ ਸੌ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ,
ਦਸ ਕਰ, ਠੀਕ ਆ, ਸਾਢੇ ਚਾਰ ਸੌ।
ਸਾਢੇ ਚਾਰ ਸੌ, ਸਾਢੇ ਚਾਰ ਸੌ ਜੀ।
ਸੱਠ ਸੱਠ ਕਰ ਯਾਰ, ਸੱਠ ਕਰ, ਪੈਂਹਠ ਕਰ, ਚੱਲ ਦਫੀ ਕਰਿਆ।
ਹੈਂ? ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ। ਬੋਲੇ ਪੰਜ ਸੌ ਬੋਲਦਾ ਕੋਈ?
ਦੋ।
ਪੰਜ ਸੌ ਰੁਪਏ ਬਾਈ ਜੀ।
ਜਾਓ ਜੀ, ਅਰਦਾਸ ਕਰਾਓ ਜੀ।
ਉਹਦੇ ਨਾਲ ਅੱਖੋਂ ਪੈ ਮੈਂ ਕਿਹਾ ਡਿੱਗ ਨਾ ਪੈਣ ਯਾਰ।
ਇਹ ਡੱਗਾਂ
ਮੈਂ ਕਿਹਾ ਹਿਸਾਬ।
ਹਾਂ, ਜਾਵੜੇ ਲੈ ਜਾ ਤੂੰ।
ਜਾਣਾ ਕੀ ਆ ਬਾਈ?
ਤੂੰ ਜਾਣਾ?
ਨਹੀਂ, ਮੈਂ ਚਾਲੂ ਕਰਨਾ।
ਆਹੋ, ਤੂੰ ਤਾਂ ਜਾਣਾ, ਤੂੰ ਮੈਂ ਤਾਂ ਹੀ ਹੋਣਾ ਬਾਈ ਨਾਲ ਜਾਈ, ਟਰਾਲੀ ਲੈ ਜਾ ਘਰੇ।
ਤੇਰਾ।
ਦੇ ਦੇ।
ਹਾਂ, ਇਹ ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ ਰੁਪਿਆ। ਬੋਲਾਂ ਬਾਈ ਕਿਨੇ? ਢਾਈ ਸੌ ਰੁਪਏ ਬਾਈ ਜੀ।
ਤੂੰ ਚੱਲ
ਕਿਹਦੀ ਹੈ ਬਾਈ?
ਲਿਆ ਬਾਈ, ਕੋਈ ਗੱਲ। ਅਠਾਨਵੇਂ ਇੱਕ ਚੁਰੰਜਾ।
ਚਾਚਾ ਭਤੀਜਾ ਦੋਵੇਂ ਖੜ ਜਾ। ਆ ਵੇ ਲੱਕੜਾਂ ਵਾਲੇ ਕੰਡੇ ਤੋਂ ਇਹਨੂੰ ਦੇ ਦੀ ਬਾਈ। ਕਿਹਦੀ ਆ ਬਾਈ? ਅੰਦਰ ਦੀ, ਅੰਦਰ ਦੀ ਤੂੜੀ ਬੋਲੋ ਜੀ।
ਜਾਈ ਜਾਏਗਾ ਤੂੰ?
ਆ ਨਹਿਰ ਟੱਪ ਕੇ ਆਈ ਅੱਗੇ
ਚੱਲ
ਤੇਲ ਖਰਚਾ ਮਿਲ ਜੂਗਾ। ਬੋਲੋ ਜੀ।
ਰੱਖ ਚਾਰ ਸੌ।
ਚਾਰ ਸੌ, ਚਾਰ ਸੌ, ਚਾਰ ਸੌ। ਬੋਲਣਾ ਬਾਈ ਕਿਨੇ? ਚਾਰ ਸੌ ਰੁਪਏ ਬਾਈ ਜੀ।
ਰੇਟ ਜਿਹੜਾ ਲੱਗ ਗਿਆ ਲਾਲ ਲਾਈਕ ਜ਼ਰੂਰ ਕਰਿਆ ਕਰੋ ਬਾਈ, ਕਮੈਂਟ ਦਾ ਬਣਦਾ। ਤੇ ਬਈ ਨਗ ਜਿਹੜੇ ਬਾਰਾਂ ਤੇਰਾਂ ਆਏ ਤੇ ਕਹਿਣ ਦਾ ਮਤਲਬ ਇਹ ਹੈ ਕਿ ਬਾਈ ਜਿਹੜੇ ਦੇਖ ਲੈਂਦੇ ਵੀ ਅੱਜ ਸੱਤ ਸੌ ਰੇਟ ਚੱਲਿਆ ਜਾਂ ਛੇ ਸੌ ਰੁਪਈਆ ਚੱਲਿਆ ਜਾਂ ਰੇਟ ਹਨਾ, ਉਹ ਲੈ ਕੇ ਬਾਅਦ ਚੋਂ ਵੀ ਐ ਜ਼ਿਆਦੇ ਨਾਲ ਹੋ ਜਾਂਦੇ ਤੇ ਕੱਲ ਨੂੰ ਤੂੜੀ ਆ ਜਾਂਦੀ ਜ਼ਿਆਦੇ ਹਨਾ। ਤਾਂ ਕਰਕੇ ਤਾਂ ਬੰਦੇ ਭਾਣੇ ਲੱਗ ਜਾਂਦੀ ਆ ਆਪਦਾ ਸਿਸਟਮ ਬਾਈ ਜੀ ਟਾਈਮ ਰੇਟ ਰੂਟ ਜਿਹੜਾ ਆਪਦਾ ਵੇਖਿਆ ਰੋਜ਼ ਦਾ ਰੇਟ ਹੁੰਦਾ ਜਿਹੜਾ ਕੋਟਕਪੂਰਾ ਮੰਡੀ ਦੇ ਵਿੱਚ, ਤਾਂ ਕਈ ਵਾਰ ਘਟ ਜਾਂਦਾ ਬਾਈ, ਕਈ ਵਾਰ ਵਧ ਜਾਂਦਾ ਹਨਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸੋ ਬਈ ਤੁਹਾਡੇ ਏਰੀਏ ਦੇ ਵਿੱਚ ਜਿਹੜਾ ਕੀ ਰੇਟ ਚੱਲੀ ਜਾਂਦਾ ਟੌਪ ਦਾ ਰੇਟ। ਤੂੜੀ ਚੰਗੀ ਸੀ ਬਾਈ ਅੱਜ ਵੀ, ਤੇ ਤਿੰਨ ਚਾਰ ਨਗਾਂ ਦੀ ਜਿਹੜੀ ਬੋਲੀ ਹੋਈ ਸੀ ਪਰ ਨਹੀਂ ਵੇਚੀ ਬਾਈ, ਮਰਜ਼ੀ ਹੁੰਦੀ ਹੈਗੀ ਹਨਾ। ਤੇ ਗਾਹਕ ਕਸੂਤੀ ਸੀ ਅੱਜ। ਮਿਲਦੇ ਹਾਂ ਬਈ ਕੱਲ ਦੀ ਵੀਡੀਓ। ਧੰਨਵਾਦ ਦੋਸਤੋ ਵੀਡੀਓ ਨਾਲ ਜੁੜਨ ਵਾਸਤੇ।
ਅੱਗੇ ਜਾਵੜਾ ਲਾਉਣਾ।
ਤੇ ਲਓ ਲੋ ਨਹੀਂ।
ਤੇ ਚਾਰ ਦੀ ਬੋਲੀ ਗਿਆਰਾਂ ਵਜੇ।